PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਬੁਰਜ ਟਹਿਲਦਾਸ ਦੇ ਸਤਲੁਜ ਦਰਿਆ ਦੇ ਬੰਨ੍ਹ ਤੇ ਖੜ੍ਹਾ ਹਾਂ, ਜਿੱਥੇ ਕਈ ਦਿਨਾਂ ਤੋਂ ਜਿਹੜੀ ਆ ਢਾਹ ਲੱਗੀ ਹੋਈ ਹੈ ਔਰ ਬਹੁਤ ਜੱਦੋਜਹਿਦ ਜਿਹੜੇ ਆ ਸਾਰੇ ਨੌਜਵਾਨ ਇੱਥੇ ਕਰ ਰਹੇ ਆ। ਸੋ ਜਦੋਂ ਕਹਿੰਦੇ ਹੁੰਦੇ ਆ ਕਿ ਸਾਰੇ ਪਾਸਿਓਂ ਉਮੀਦਾਂ ਖਤਮ ਹੋ ਜਾਣ ਤੇ ਫਿਰ ਇੱਕ ਉਮੀਦ ਬਚ ਜਾਂਦੀ ਹੈ, ਜਿਹੜੀ ਵਾਹਿਗੁਰੂ, ਅੱਲਾ, ਗੋਡ, ਪਰਮਾਤਮਾ ਅਤੇ ਰਾਮ ਤੇ ਹੀ ਇੱਕ ਉਮੀਦ ਜਿਹੜੀ ਹੈ ਸਾਰੇ ਇਨਸਾਨਾਂ ਦੀ ਟਿਕ ਜਾਂਦੀ ਹੈ। ਸੋ ਇੱਦਾਂ ਦੀ ਕੋਸ਼ਿਸ਼ ਹੈ। ਮੇਰੇ ਨਾਲ ਹੀ ਅਜੈਬ ਸਿੰਘ ਜੀ ਹੈ, ਅਵਤਾਰ ਸਿੰਘ ਜੀ ਪੰਦਰਾਵਲ ਖੜ੍ਹੇ ਨੇ ਤੇ ਇਹਨਾਂ ਵੱਲੋਂ ਨਾਲ ਦੀ ਨਾਲ ਜਿੱਥੇ ਸੰਘਰਸ਼ ਕਰ ਰਹੇ ਆ ਸਾਰੇ ਨੌਜਵਾਨ, ਆਪਣਾ ਦਰਿਆ ਦਾ ਸਿਸਟਮ ਜਿੰਨਾ ਵੀ ਹੈ ਉਹਨੂੰ ਬੰਨ੍ਹ ਨੂੰ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਆ। ਨਾਲ ਦੀ ਨਾਲ ਖਵਾਜਾ ਪੀਰ ਅੱਗੇ ਉਹਦੀ ਨਿਆਜ਼ ਦੇ ਕੇ, ਦਲੀਆ ਵੰਡ ਕੇ ਮਹਾਰਾਜ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਹੁਣ ਰਹਿਮ ਕੀਤਾ ਜਾਵੇ, ਕਿਉਂਕਿ ਹੁਣ ਇਹਨਾਂ ਦੇ ਅਸੀਂ ਥੱਕ ਚੁੱਕੇ ਹਾਂ, ਅਸੀਂ ਅੱਕ ਚੁੱਕੇ ਹਾਂ, ਸਾਡੇ ਹੱਥ ਖੜ੍ਹੇ ਹੈ, ਤੁਹਾਡੇ ਮੂਹਰੇ ਸਾਡਾ ਕੋਈ ਜ਼ੋਰ ਨਹੀਂ ਹੈ। ਕੁਛ ਇੱਦਾਂ ਦੇ ਇਹਨਾਂ ਦੇ ਹਾਵ ਭਾਵ ਆ ਚਿਹਰਿਆਂ ਤੇ ਕਿ ਸਾਨੂੰ ਹੁਣ ਬਖਸ਼ਿਆ ਜਾਵੇ, ਕਿਉਂਕਿ ਸਾਡਾ ਸਾਰੇ ਪੰਜਾਬ ਦਾ ਜਿਹੜਾ ਬਹੁਤ ਨੁਕਸਾਨ ਹੋ ਚੁੱਕਾ ਹੈ। ਸੋ ਅਸੀਂ ਇਹਨਾਂ ਨਾਲ ਕਰਾਵਾਂਗੇ, ਗੱਲਬਾਤ ਵੀ ਕਰਾਵਾਂਗੇ ਤੇ ਤੁਹਾਨੂੰ ਸਾਰਾ ਹੀ ਸੀਨ ਵੀ ਦਿਖਾਵਾਂਗੇ ਕਿ ਕਿੱਦਾਂ ਸਾਰੇ ਨੌਜਵਾਨ ਡਟੇ ਪਏ ਹੈ, ਕਿ ਸਾਰੇ ਇਲਾਕੇ ਦੇ ਨੌਜਵਾਨਾਂ ਨੇ ਪੂਰਾ ਦਿਨ ਰਾਤ ਇੱਕ ਕਰਕੇ ਇੱਥੇ ਜਿਹੜਾ ਆ ਬੰਨ੍ਹ ਨੂੰ ਬਚਾ ਕੇ ਰੱਖਿਆ ਹੋਇਆ ਹੈ। ਸੋ ਅਸੀਂ ਇੱਕ ਗੱਲ ਹੋਰ ਦੱਸ ਦਿੰਦੇ ਹਾਂ ਕਿ ਮੀਂਹ ਨੇ ਥੋੜ੍ਹਾ ਜਿਹਾ ਸਟਾਪ ਕੀਤਾ, ਕੁਛ ਵਿਰਾਮ ਚਿੰਨ੍ਹ ਲਗਾਇਆ ਹੈ। ਉਹਦਾ ਮਤਲਬ ਇਹ ਨਹੀਂ ਹੈ ਕਿ ਜੇ ਮੀਂਹ ਹਟ ਗਿਆ ਤਾਂ ਸਾਡੀ ਜਿਹੜੀ ਸਮੱਸਿਆ ਘਟ ਗਈ ਹੈ। ਸਗੋਂ ਸਮੱਸਿਆ ਜੋ ਮੈਂ ਹੁਣ ਦੇਖਦਾ ਹਾਂ ਕਿ ਸਮੱਸਿਆ ਅਜੇ ਵੀ ਜਿਉਂ ਦੀ ਤਿਉਂ ਆ, ਸਗੋਂ ਕੁਛ ਨਾ ਕੁਛ ਵਧੀ ਹੈ। ਇਸ ਕਰਕੇ ਜਿੰਨੇ ਵੀ ਇਲਾਕੇ ਦੇ ਲੋਕ ਹੈ, ਜਿੰਨੇ ਵੀ ਸਾਰੇ ਨੌਜਵਾਨ ਹੈ, ਉਹਨਾਂ ਨੂੰ ਵੱਧ ਚੜ੍ਹ ਕੇ ਇੱਥੇ ਸਹਿਯੋਗ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। ਸੋ ਤੁਹਾਡੀ ਕਰਾਉਂਦੇ ਹਾਂ ਗੱਲਬਾਤ, ਉਦੋਂ ਤੱਕ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤਾਂ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਹ ਦੇਖੋ ਤੁਸੀਂ, ਟਰਾਲੀਆਂ ਭਰ ਭਰ ਕੇ ਆ ਰਹੀਆਂ ਲਗਾਤਾਰ। ਆਹ ਦੇਖੋ, ਬਿਲਕੁਲ ਪਾਣੀ ਜਿਹੜਾ ਹੈ ਬੰਨ੍ਹ ਦੇ ਨਾਲ ਹੈ। ਸੋ ਆਹ ਸਾਰਾ ਹੀ ਨੌਜਵਾਨ ਜਿਹੜਾ ਇਲਾਕੇ ਦਾ ਜੰਗੀ ਪੱਧਰ ਤੇ ਕੰਮ ਹੈ।
ये तो जाल है, जाल से फिर बनाना पड़ेगा।
ਜਾਲ ਸੇ ਬਣਾਨਾ ਪੜੇਗਾ। ਸੋ ਅੱਜ 7 ਅਗਸਤ ਦੀ ਇਹ ਤਾਜ਼ਾ ਸਥਿਤੀ ਤੁਹਾਨੂੰ ਦਿਖਾ ਰਹੇ ਹਾਂ।
ਸੋ ਇਹ ਨੌਜਵਾਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਹੀ ਕੋਸ਼ਿਸ਼ ਨਾਲ ਇਹ ਲੱਗੇ ਹੋਏ ਨੇ ਦਿਨ ਰਾਤ। ਦੱਸਦੇ ਆ ਕਿ ਦਿਨ ਰਾਤ ਇਹ ਕੋਸ਼ਿਸ਼ ਕਰ ਰਹੇ ਨੇ ਸਾਰੇ ਇਲਾਕੇ ਦੇ ਜਿੰਨੇ ਵੀ ਨੌਜਵਾਨ ਹੈ। ਸੋ ਸਾਰੇ ਨੌਜਵਾਨ, ਇਹਨਾਂ ਦਾ ਸਾਡੀ ਟੀਮ ਵੱਲੋਂ ਵੀ ਧੰਨਵਾਦ ਹੈ, ਕਿਉਂਕਿ ਦਿਨ ਰਾਤ ਇੱਕ ਕਰਕੇ ਇਹ ਸਾਰੇ ਨੌਜਵਾਨਾਂ ਨੇ, ਦੇਖੋ, ਹਰ ਇੱਕ ਨੌਜਵਾਨ ਆਪੋ ਆਪਣੀ ਡਿਊਟੀ ਤੇ ਹੈ ਤੇ ਕਿੰਨਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰਸ਼ ਹੈ ਜਿਹੜਾ ਬਚਾਅ ਕਾਰਜਾਂ ਵਿੱਚ ਲੱਗੇ ਹੋਏ ਹੈ। ਦੇਖੋ, ਇਹ ਤਾਜ਼ਾ ਹਾਲਾਤ। ਨੌਜਵਾਨਾਂ ਦੀ ਸ਼ਾਬਾਸ਼ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇੱਥੇ ਬਚਾਅ ਕੀਤਾ ਹੈ। ਨਾਲੋਂ ਨਾਲ
ਹੁਸ਼ਿਆਰਪੁਰ ਤੱਕ ਆਈ ਸੰਗਤ ਜੀ ਲੈ ਕੇ।
ਹਾਂ ਜੀ, ਮੈਨੂੰ ਪਤਾ ਲੱਗਦਾ ਹੈ, ਦੱਸ ਰਹੇ ਹੈ ਕਿ ਆਲੇ ਦੁਆਲੇ ਜ਼ਿਲ੍ਹਿਆਂ ਤੋਂ ਵੀ ਜਿਹੜੇ ਨੌਜਵਾਨ ਪੁੱਜੇ ਹੋਏ ਹੈ, ਸੇਵਾ ਭਾਵਨਾ ਹੈ।
ਹੁਸ਼ਿਆਰਪੁਰ ਤੋਂ ਅੱਗੇ ਤੱਕ ਵੀ।
ਇਹ ਬਾਰਿਸ਼ ਭਾਵੇਂ ਅੱਜ ਘੱਟ ਹੈ, ਪਰੰਤੂ ਮੁਸੀਬਤ ਘੱਟ ਨਹੀਂ ਹੋਈ, ਕਿਉਂਕਿ ਇਹ ਇਕੱਲਾ ਸਾਡੇ ਏਰੀਏ ਵਿੱਚ ਬਾਰਿਸ਼ ਘਟਣ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਆ ਰਿਹਾ, ਦੇਖ ਸਕਦੇ ਹੋ ਤੁਸੀਂ। ਸੋ ਇਹ ਤਾਜ਼ਾ ਹਾਲਾਤ ਨੇ ਬੰਨ੍ਹ ਦੇ। ਦੇਖੋ, ਸਾਰੇ ਨੌਜਵਾਨਾਂ ਦਾ ਪੂਰਾ ਉਤਸ਼ਾਹ ਹੈ, ਕੋਈ ਚਿੰਤਾ ਦੀ ਲਕੀਰ ਨਹੀਂ ਹੈ, ਕਿਉਂਕਿ ਇਹ ਜਾਣਦੇ ਹੈ, ਸਾਰਾ ਲੜਨਾ ਜਾਣਦੇ ਹੈ ਸਮੱਸਿਆਵਾਂ ਨਾਲ। ਪੰਜਾਬ ਹੈ, ਪੰਜਾਬੀ ਨੌਜਵਾਨ ਹੈ, ਥੋੜ੍ਹੀ ਕਿਤੇ ਹਾਰ ਨਹੀਂ ਮੰਨਦਾ। ਸੋ ਸਾਰਾ ਇਲਾਕਾ, ਸਾਰਾ ਨੌਜਵਾਨ ਇੱਥੇ ਪੁੱਜਿਆ ਹੋਇਆ ਹੈ।
ਇੱਕ ਹੋਰ ਤੇ ਲੱਗ ਜਾਵੇ ਇੱਥੇ।
ਤੇ ਆਹ ਦੇਖੋ, ਬਿਲਕੁਲ ਨਾਲ ਇੱਥੇ ਪਾਣੀ ਆ ਚੁੱਕਾ ਹੈ। ਆਹ ਬੰਨ੍ਹ ਹੈ ਤੇ ਇਹਦੇ ਨਾਲ ਹੀ ਬਿਲਕੁਲ ਢਾਹ ਲੱਗੀ ਹੋਈ ਹੈ। ਇਹ ਜਿਹੜੀ ਇਦਾਂ ਦੀ ਸਥਿਤੀ ਹੁੰਦੀ ਆ, ਇਹ ਹੁੰਦੀ ਭਾਵੇਂ ਖਤਰਨਾਕ ਹੈ, ਪਰ ਨੌਜਵਾਨਾਂ ਨੇ ਪੂਰਾ ਕੰਟਰੋਲ ਕੀਤਾ ਹੋਇਆ ਹੈ। ਦੇਖ ਸਕਦੇ ਹੋ ਕਿ ਨੌਜਵਾਨਾਂ ਦਾ ਹੜ੍ਹ ਆਇਆ ਹੋਇਆ ਹੈ। ਸਾਰੇ ਇਲਾਕੇ ਦੇ ਨੌਜਵਾਨ ਜਿਹੜੇ ਇੱਕਦਮ ਤਿਆਰ ਬਰ ਤਿਆਰ ਬੈਠੇ ਆ, ਕਿਸੇ ਵੀ ਸਮੱਸਿਆ ਨਾਲ ਜਿਹੜਾ ਜੂਝਣ ਲਈ ਤਿਆਰ ਬੈਠੇ ਆ। ਸੋ ਹਾਰ ਥੋੜ੍ਹੀ ਕਿਤੇ ਮੰਨਦੇ ਨਹੀਂ ਹੈ, ਵੱਡੀਆਂ ਵੱਡੀਆਂ ਮੁਸ਼ਕਲਾਂ ਨਾਲ ਜੂਝਣਾ ਜਾਣਦੇ ਆ ਇਹ ਪੰਜਾਬੀ ਨੌਜਵਾਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਦੱਸਦੇ ਆ ਕਿ 10 ਦਿਨ ਤੋਂ ਲਗਾਤਾਰ ਅਸੀਂ ਸੇਵਾ ਇੱਥੇ ਨਿਭਾ ਰਹੇ ਹਾਂ। ਦੇਖੋ, ਇਹਨਾਂ ਦਾ ਕੋਈ ਪਰਸਨਲ ਕੰਮ ਨਹੀਂ ਹੈ, ਇਹਨਾਂ ਦਾ ਕੋਈ ਆਪਣਾ ਕੰਮ ਨਹੀਂ ਹੈ, ਇਹ ਸਿਰਫ ਇਲਾਕੇ ਦੇ ਲੋਕਾਂ ਦੀ ਭਲਾਈ ਲਈ ਹੀ ਸਾਰਾ ਇਹਨੀ ਦਿਨ ਰਾਤ ਇੱਕ ਕੀਤਾ ਹੋਇਆ। ਇਹ ਦੇਖੋ, ਜੈਕਾਰੇ ਲੱਗ ਰਹੇ ਆ ਔਰ ਲਗਾਤਾਰ ਬੋਰਿਆਂ ਦਾ ਜਿਹੜਾ ਸੇਵਾ ਚੱਲ ਰਹੀ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਗੁਲਸ਼ਨ ਕੁਮਾਰ, ਮੈਂ ਪਿੰਡ ਬੁਰਜ ਟਹਿਲਦਾਸ ਦਾ ਵਾਸੀ ਹਾਂ, ਬੁਰਜ ਟਹਿਲਦਾਸ।
ਅੱਛਾ, ਕੀ ਪ੍ਰੋਬਲਮ, ਸਮੱਸਿਆ ਤੁਹਾਡੇ? ਬਿਲਕੁਲ ਸਹੀ ਸਲਾਮਤ ਚੱਲ ਰਿਹਾ ਸਾਰਾ ਕੰਮ?
ਸਮੱਸਿਆ ਸਾਡੀ ਇਸ ਟਾਈਮ ਬਹੁਤ ਗੰਭੀਰ ਹੋ ਚੁੱਕੀ ਹੈ ਜੀ।
ਕੀ ਹੋਇਆ?
ਸਾਡੀ ਸਮੱਸਿਆ ਗੰਭੀਰ ਹੋ ਚੁੱਕੀ ਹੈ। ਅਸੀਂ ਸਵੇਰ ਦੇ ਲੱਗੇ ਹੋਏ ਹਾਂ ਸਟੱਡ ਲਾਉਣ, ਉਹ ਸਾਰੇ ਹੀ ਬੈਠ ਰਹੇ ਆ, ਜਦ ਕਿ ਮੇਰੇ ਹਿਸਾਬ ਨਾਲ ਕਿਲੋਮੀਟਰ ਦੀ ਦੂਰੀ ਤੱਕ, ਅੱਧਾ ਕਿਲੋਮੀਟਰ ਰੱਖ ਲਓ, ਉੱਥੇ ਬੰਨ੍ਹ ਜਿਹੜਾ ਬਹੁਤ ਨਾਜ਼ੁਕ ਹੋ ਚੁੱਕਾ ਆ। ਬੰਨ੍ਹ ਕਿਸੇ ਟਾਈਮ ਵੀ ਟੁੱਟ ਸਕਦਾ ਆ। ਸਾਨੂੰ ਬਹੁਤ ਹੀ ਲੋੜ ਹੈ ਇਸ ਟਾਈਮ ਪ੍ਰਸ਼ਾਸਨ ਦੀ ਵੀ ਹਰ ਇੱਕ ਜਗ੍ਹਾ ਤੇ ਆ ਕੇ ਇੱਕ ਵਾਰੀ ਮੁਆਇਨਾ ਕਰਕੇ ਤੁਸੀਂ ਕਲੀਅਰ ਕਰੋ ਇਸ ਨੂੰ। ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਇੱਥੇ ਵੀ ਹੁਣ ਹੋਰ 2-3 ਘੰਟਿਆਂ ਨੂੰ ਢਾਹ ਲੱਗ ਜਾਣੀ ਆ, ਹਨਾ ਜੀ। ਸਾਨੂੰ ਇੱਥੇ ਵੀ ਕਮੀ ਕੀ ਆ ਰਹੀ ਹੈ ਕਿ ਸਾਨੂੰ
ਕਮੀ ਕੀ ਆ ਰਹੀ? ਕਮੀ
ਨਾ ਤਾਂ ਕੋਈ ਕਰੇਟ ਆ ਰਿਹਾ ਇੱਥੇ, ਨਾ ਕੋਈ ਪ੍ਰਸ਼ਾਸਨ ਸਮਾਨ ਆ ਰਿਹਾ, ਕੁਝ ਵੀ ਨਹੀਂ ਆ ਰਿਹਾ। ਜਦ ਇੱਥੋਂ 80 ਮੀਟਰ ਇਹ ਕਹਿੰਦੇ ਵੀ ਕੋਈ ਖਤਰਾ ਨਹੀਂ ਇਸ ਚੀਜ਼ ਨੂੰ। ਹੁਣ ਅਸੀਂ ਜਦ ਇਹਨਾਂ ਨੂੰ ਬੋਲਦੇ ਸੀ, ਉਹ ਜਿੱਥੇ ਇਸ ਟਾਈਮ ਉੱਧਰ ਮਾਰੋ ਕੈਮਰਾ, ਉਹ ਜਿੱਥੇ ਛੱਲ ਪੈ ਰਹੀ ਆ, ਉੱਥੇ ਸੀਗੀ ਪੈਲੀ। ਜਦ ਇਹਨਾਂ ਨੂੰ ਅਸੀਂ ਬੋਲਿਆ, ਤਹਿਸੀਲਦਾਰ ਖੁਦ ਬੈਠਾ ਸੀਗਾ ਵੀ ਇਸ ਚੀਜ਼ ਨੂੰ ਕਰੋ, ਇਹ ਕਹਿੰਦੇ ਜੀ ਹਜੇ ਕੋਈ ਖਤਰਾ ਨਹੀਂ ਹੈਗਾ। ਅੱਗੋਂ ਇਹੀ ਸਵਾਲ ਇਹਨਾਂ ਦਾ ਜਵਾਬ ਆ ਰਿਹਾ ਜੀ, ਕੋਈ ਖਤਰਾ ਨਹੀਂ। ਹੁਣ ਦੱਸੋ ਵੀ ਇਹਨਾਂ ਨੂੰ ਕਿਉਂ ਖਤਰਾ ਆ? ਕਿ ਅਸੀਂ ਪਿੰਡ ਵਾਲੇ, ਅਸੀਂ 200 ਕਿੱਲਾ ਆਪਣਾ ਜ਼ਮੀਨ ਦਾ ਰੋੜ੍ਹੀ ਬੈਠੇ, ਪੱਕਾ ਝੋਨਾ ਅਸੀਂ ਰੋੜ੍ਹੀ ਆ, ਰੁੜ੍ਹ ਗਿਆ ਸਾਡਾ, ਕੀ ਸਾਨੂੰ ਮਿਲੂਗਾ? ਹੁਣ ਰਹਿੰਦਾ ਖੂੰਹਦਾ ਸਾਡਾ ਪਿੰਡ ਬਚ ਗਿਆ, ਉਹ ਰੋੜ੍ਹਨਾ ਇਹਨਾਂ ਨੇ, ਉਹ ਵੀ ਹੁਣ ਰੁੜ੍ਹਨ ਨਾਲ ਦਾ ਹੀ ਆ। ਸਵੇਰ ਦਾ ਕੁਛ ਨਹੀਂ ਕੀਤਾ, ਕੀ ਕੀਤਾ ਇਹਨਾਂ ਨੇ ਦੱਸੋ ਮੈਨੂੰ? ਕੋਈ ਨਾ ਸਾਲਾ ਕਰੇਟ ਪਹੁੰਚ ਰਿਹਾ, ਕੋਈ ਟਾਈਮ ਸਿਰ ਨਹੀਂ ਚੀਜ਼ ਪਹੁੰਚ ਰਹੀ।
ਬੋਰੇ ਵਗੈਰਾ ਆ ਰਹੇ ਆ, ਕੌਣ ਲਿਆ ਰਿਹਾ?
ਬੋਰੇ ਅਸੀਂ ਸੇਵਾ ਵੱਲੋਂ ਆ ਰਹੇ, ਕੋਈ ਸਰਕਾਰੀ ਸਮਾਨ ਨਹੀਂ ਆ ਰਿਹਾ ਇਸ ਟਾਈਮ। ਸੇਵਾ ਵੱਲੋਂ ਅਸੀਂ ਆਪਣੇ ਟਰੈਕਟਰ ਮਸ਼ੀਨਾਂ ਨਾਲ ਚੱਲ ਰਹੇ ਹਾਂ। ਸਵੇਰ ਦਾ ਮੈਂ ਉੱਥੋਂ ਮਿੱਟੀ ਭਰ ਰਿਹਾ, 30 ਟਰਾਲੀਆਂ ਮਿੱਟੀ ਦੀਆਂ ਭਰੀਆਂ, ਉਹ ਵੀ ਲੜ ਲੜ ਕੇ ਲੋਕਾਂ ਨਾਲ ਮਿੱਟੀ ਭਰ ਰਹੇ ਹਾਂ ਅਸੀਂ ਇਸ ਟਾਈਮ ਜੀ। ਇੱਥੋਂ ਡੂੰਘਾ ਪੱਟਤਾ, ਇੱਥੋਂ ਇਹ ਕਰਤਾ, ਹੁਣ ਅਸੀਂ ਤਾਂ ਕਿੱਥੇ ਮਰੀਏ ਦੱਸੋ ਜਾ ਕੇ? ਹੁਣ 200 ਖੇਤ ਜ਼ਮੀਨ ਦਾ ਸੀ, ਉਹ ਪੱਕਿਆ ਝੋਨਾ ਰੁੜ੍ਹ ਗਿਆ ਸਾਡਾ, ਅਸੀਂ ਕਿੱਥੇ ਜਾਈਏ ਦੱਸੋ? ਸਾਨੂੰ ਪ੍ਰਸ਼ਾਸਨ ਦੱਸੇ। ਅੱਜ ਕੋਈ ਵੀ ਪ੍ਰਸ਼ਾਸਨ ਮੰਗ ਇੱਥੇ ਇਸ ਦਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ, ਸਾਡਾ ਪਿੰਡ ਬਚਾਇਆ ਜਾਵੇ, ਹੋਰ ਸਾਨੂੰ ਕੋਈ ਮੰਗ ਨਹੀਂ ਹੈਗੀ।
ਮੰਗ ਦੱਸੋ।
ਹੁਣ ਜੋ ਅਸੀਂ ਜ਼ਮੀਨਾਂ ਸਾਡੀਆਂ ਰੁੜ੍ਹ ਗਈਆਂ, ਉਹ ਅਸੀਂ ਬਰਦਾਸ਼ਤ ਕਰ ਸਕਨੇ ਹਾਂ, ਪਰ ਸਾਡਾ ਹੁਣ ਜੇ ਪਿੰਡ ਰੁੜ੍ਹ ਗਿਆ, ਫਿਰ ਕੀ ਰਹਿ ਜੂਗਾ? ਉਦੋਂ ਦਾ ਸਾਨੂੰ ਅਸੀਂ ਅੱਜ 7-8 ਦਿਨ ਹੋ ਗਏ, ਜਦੋਂ ਢਾਹ ਪਿੱਛੇ ਸੀਗੀ, ਉੱਧਰ ਸੀਗੀ ਢਾਹ, ਉਹ ਜਿਸ ਟਾਈਮ ਉੱਧਰ ਮਾਰ ਕੇ ਦੇਖੋ ਜੀ, ਬਰੇਤੀ ਦਿਖ ਰਹੀ ਹੈ ਜਿੱਥੇ, ਉਸ ਟਾਈਮ ਉੱਥੇ ਢਾਹ ਸੀਗੀ। ਅਸੀਂ ਉਸ ਟਾਈਮ ਇਹਨਾਂ ਨੂੰ ਮੁਲਾਜ਼ਮਾਂ ਨੂੰ ਦੱਸਣਾ ਸ਼ੁਰੂ ਕਰਤਾ, ਠੇਕੇਦਾਰ ਆਣਾ, ਇਹਨਾਂ ਨੇ ਫੋਟੋਆਂ ਖਿੱਚ ਕੇ ਚੱਲ ਜਾਣਾ ਜੀ, ਬਸ ਹਜੇ ਕੋਈ ਖਤਰਾ ਨਹੀਂ ਹੈਗਾ ਜੀ, ਇਸ ਚੀਜ਼ ਨੂੰ ਕੋਈ ਖਤਰਾ ਨਹੀਂ ਹੈਗਾ।
ये जगह बैठ रही है। ओए भाई मेरे, सॉरी यार, प्लीज।
ਹੁਣ ਕੀ ਕਰੀਏ ਦੱਸੋ ਇਸ ਚੀਜ਼ ਦਾ? ਉਹ ਬਰੇਤੀ ਕੋਲ ਸੀਗਾ ਦਰਿਆ ਇਸ ਟਾਈਮ।
ਸਰਕਾਰੀ ਮੁਲਾਜ਼ਮ ਸਾਈਡਾਂ ਤੇ ਖੜ੍ਹੇ ਆ, ਸਾਡੀ ਲੇਬਰ ਕੰਮ ਕਰ, ਸਾਡੇ ਆਪ
ਸਰਕਾਰੀ ਜੋ ਮਿਲਟਰੀ ਆ ਗਈ ਜੀ ਬੰਨ੍ਹ ਨੂੰ, ਮਿਲਟਰੀ ਬੰਨ੍ਹ ਨੂੰ ਕਿਵੇਂ ਬਚਾ ਲੂਗੀ? ਇਹ ਤਾਂ ਇੱਥੇ ਫਿਰੀ ਜਾਂਦੇ, ਕੀ ਇਹਨਾਂ ਨੇ ਬਚਾਣਾ, ਕੀ
ਇਹ ਨਹੀਂ ਕੁਝ ਕਰ ਨਹੀਂ ਰਹੇ।
ਹੁਣ ਕੁਛ ਨਹੀਂ ਕਰ ਰਹੇ, ਇੱਥੇ ਫਿਰੀ ਜਾਂਦੇ, ਦੱਸ ਰਹੇ ਆ ਬਸ। ਹੁਣ ਇਹਨੂੰ ਅਸੀਂ ਦੱਸੇ ਨੂੰ ਕੀ ਕਰਨਾ, ਇਹਨਾਂ ਦਾ ਅਸੀਂ ਵੀ ਤਜਰਬੇਕਾਰ ਆ ਇਸ ਚੀਜ਼ ਦਾ, ਸਾਨੂੰ ਵੀ ਪਤਾ ਅਸੀਂ ਕਿਵੇਂ
ਸਾਨੂੰ ਬੋਲੇ 80 ਬੰਦੇ ਆ ਰਹੇ ਆ, 80 ਬੰਦੇ ਦਾ ਸਕੂਲ ਦੇ ਵਿੱਚ ਅਰੇਂਜਮੈਂਟ ਕਰ ਦਿਓ। ਅਸੀਂ ਸਕੂਲ ਦੇ ਵਿੱਚ ਬਿਸਤਰੇ ਵਿਛਾ ਦੇ, ਸਾਨੂੰ ਗੱਦੇ ਦੇਵੋ, ਸਾਨੂੰ ਚਿੱਟੀਆਂ ਚਾਦਰਾਂ ਦੇਵੋ, ਸਾਨੂੰ ਸਿਰਹਾਣੇ ਦੇਵੋ। ਅਸੀਂ ਸਾਰਾ ਕੁਝ ਅਰੇਂਜਮੈਂਟ ਕਰਕੇ ਰੱਖਿਆ। 80 ਬੰਦੇ, ਸਾਨੂੰ ਤੇ 10 ਬੰਦੇ ਤੇ ਉਹ ਵੀ ਕੋਈ ਕੰਮ ਨਹੀਂ ਕਰਦੇ, ਐਦੇ ਤੁਰੇ ਫਿਰਦੇ ਸਾਰੇ ਇੱਥੇ ਦੇ।
ਸਾਡੇ ਬੰਦੇ ਮੂਹਰੇ ਖੜੇ ਆ, ਉਹਨਾਂ ਨੂੰ ਕਹਿੰਦੇ ਸਾਈਡ ਤੇ ਹੋ ਜਾਓ।
ਉੱਥੇ ਤੁਸੀਂ ਸਕੂਲ ਜਾ ਕੇ ਦੇਖੋ, ਚਾਰ ਕਮਰੇ ਅਸੀਂ ਖਾਲੀ ਕਰਕੇ ਪੋਚੇ ਲਾ ਕੇ, ਮੈਂ ਬੈੱਡ ਤੇ ਗੱਦੇ ਵਿਛਾ ਕੇ, ਤੁਸੀਂ ਦੇਖ ਲਓ ਤੇ ਗੱਦੇ ਵਿਛਿਆ, ਚਾਦਰਾਂ ਵਿਛੀਆਂ ਪਈਆਂ ਉੱਥੇ ਸਾਡੇ।
ਪਰਸੋਂ ਦਾ ਇੱਥੇ ਕੰਮ ਚੱਲ ਰਿਹਾ ਜੀ, ਦਰਿਆ ਉੱਤੇ ਸੀਗਾ ਚੱਲ ਰਿਹਾ ਜਿਸ ਟਾਈਮ ਦਾ ਅਸੀਂ ਜੇ ਅਸੀਂ ਬੋਲਦੇ ਤਾਂ ਅਸੀਂ ਪ੍ਰਸ਼ਾਸਨ ਉਲਟਾ ਸਾਡੇ ਖਿਲਾਫ ਵੀ ਤੁਸੀਂ ਬੋਲਦੇ ਹੋ ਤੁਹਾਡੇ।
ਕੰਮ ਚੱਲ ਰਿਹਾ ਜੀ।
ਤੁਸੀਂ ਦੇਖ ਦੱਸਦੇ ਹੋ ਕਿ ਉਹ ਮੈਂ ਪਿਛਲੇ ਪਾਸੇ ਪਹਿਲਾਂ ਉਧਰੋਂ ਦਿਖਾ ਕੇ ਲਿਆਇਆ ਤੁਹਾਨੂੰ ਕਿ ਉਧਰ ਢਾਹ ਲੱਗੀ ਹੋਈ ਹੈ ਬਿਲਕੁਲ, ਜਿਹੜੇ ਨੌਜਵਾਨ ਉਧਰ ਵੀ ਡਟੇ ਹੋਏ ਹੈ। ਸੋ ਇੱਧਰ ਵੀ ਦੇਖੋ ਕਿਸ ਤਰ੍ਹਾਂ ਨੌਜਵਾਨਾਂ ਨੇ ਮੋਰਚਾ ਸਾਂਭਿਆ ਹੋਇਆ ਹੈ। ਇਹ ਥੋੜ੍ਹਾ ਬਹੁਤ ਚਾਹ ਦੀਆਂ ਚੁਸਕੀਆਂ, ਨਾਲੇ ਨਾਲ ਇਹਨਾਂ ਦੀ ਸੇਵਾ ਵੀ ਇਹ ਜ਼ਰੂਰੀ ਹੈ, ਕਿਉਂਕਿ ਇਹ ਵਿਚਾਰੇ ਬਹੁਤ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਹੈ। ਇਹ ਦੇਖੋ ਕਿਸ ਤਰ੍ਹਾਂ ਇਹ ਸਾਰੇ ਨੌਜਵਾਨ ਜਿਹੜੇ ਆ ਨਾ, ਜਾਨ ਤਲੀ ਤੇ ਰੱਖ ਕੇ, ਇਹ ਦੇਖੋ ਨੌਜਵਾਨ, ਉਹ ਉੱਥੋਂ ਕਿੰਨਾ ਸਪੀਡ 'ਚ ਪਾਣੀ ਹੈ ਤੇ ਇਹ ਨੌਜਵਾਨ ਜਿਹੜੇ ਹੈ, ਇਹ ਬਿਲਕੁਲ ਕੋਲ ਹੋ ਕੇ ਸੇਵਾ ਨਿਭਾ ਰਿਹਾ ਹੈ। ਸੋ ਸ਼ਾਬਾਸ਼ ਹੈ ਇਹਨਾਂ ਦੇ, ਬਹੁਤ ਬਹੁਤ ਧੰਨਵਾਦ ਹੈ ਸਾਡੀ ਟੀਮ ਵੱਲੋਂ ਵੀ, ਜਿਹੜੇ ਨੌਜਵਾਨ ਇੰਨੇ ਸੇਵਾ ਭਾਵਨਾ ਨਾਲ ਡਟੇ ਹੋਏ ਹੈ। ਨੌਜਵਾਨੋ, ਇੱਦਾਂ ਹੀ ਦੱਸ ਦਿਓ ਮੈਨੂੰ ਕਿਹੜਾ ਪਿੰਡ ਤੋਂ ਆ, ਕਿਹੜੇ? Very good. ਇਹ ਫਾਂਬੜਾ, ਬੁਰਜ, ਇਧਰੋਂ ਲਸਾੜਾ ਵਗੈਰਾ ਸਾਰੇ ਨੌਜਵਾਨ, ਉੜਾਪੜ, ਇੱਥੋਂ ਸਾਰਾ ਇਲਾਕਾ ਜਿਹੜਾ ਇਹ ਨੌਜਵਾਨਾਂ ਦਾ ਇਕੱਠਾ ਹੋਇਆ ਹੈ। ਸੋ ਇਹ ਸਾਡੀ ਪੰਜਾਬੀਅਤ ਹੈ, ਸਾਡਾ ਇਹੀ ਪੰਜਾਬ ਦੀ ਨਿਸ਼ਾਨੀ ਹੈ ਕਿ ਜਦੋਂ ਵੀ ਕਿਤੇ ਲੋੜ ਪੈਂਦੀ ਆ ਜਾਂ ਕੋਈ ਇਸ ਤਰ੍ਹਾਂ ਦੀ ਮੁਸੀਬਤ ਆਉਂਦੀ ਹੈ ਤਾਂ ਇੱਕਦਮ ਅਸੀਂ ਇਕੱਠੇ ਹੁੰਦੇ ਹਾਂ। ਅਜਾਇਬ ਸਿੰਘ ਜੀ ਵੀ ਖੜ੍ਹੇ ਆ, ਜਿਨ੍ਹਾਂ ਦਾ ਬੰਨ੍ਹ ਦੇ ਕੋਲ ਘਰ ਹੈ। ਅਸੀਂ ਇੰਟਰਵਿਊ ਵੀ ਲਾਈ ਸੀ ਇਹਨਾਂ ਦੀ। ਸੋ ਨੌਜਵਾਨੋ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਪ੍ਰਧਾਨ ਜੀ, ਸਾਡੇ ਪ੍ਰਧਾਨ ਭਾਜੀ।
ਕਿਹੜਾ ਪਿੰਡ ਹੈ ਜੀ?
ਆਪਾਂ ਨਵਾਂ ਸ਼ਹਿਰ ਜ਼ਿਲ੍ਹੇ ਤੋਂ ਜੀ, ਸਾਰੇ ਅਲੱਗ-ਅਲੱਗ ਪਿੰਡਾਂ ਤੋਂ ਆ।
ਹਾਂਜੀ।
ਅਲੱਗ-ਅਲੱਗ
ਪਿੰਡਾਂ। ਕਿਹੜਾ ਪਿੰਡ ਹੈ ਵੈਸੇ, ਕਿਹੜਾ ਕਿਹੜਾ ਪਿੰਡ?
ਪਿੰਡ ਨੰਗਲ ਸ਼ਾਂਗਾ ਜੀ, ਲੰਗੜੋਆ, ਸਾਰੇ ਅਲੱਗ-ਅਲੱਗ ਪਿੰਡਾਂ ਤੋਂ।
ਮਤਲਬ ਤੁਸੀਂ ਸਾਡੇ ਇਲਾਕੇ ਤੋਂ ਉਧਰੋਂ ਆਏ ਆ ਪਰਲੇ ਪਾਸਿਓਂ?
ਹਾਂਜੀ, ਹਾਂਜੀ।
ਗੁੱਡ, ਗੁੱਡ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੀਰਾ ਜੀ, ਤੇ ਤੁਸੀਂ ਸਾਡੇ ਇੱਧਰ ਏਰੀਆ ਨੂੰ ਬਚਾਉਣ ਆਏ ਹੋ। ਤੇ ਕਿੱਦਾਂ ਚੱਲ ਰਿਹਾ ਕੰਮ, ਠੀਕ ਹੈ?
ਬਹੁਤ ਜ਼ਿਆਦਾ ਜੋ ਨੌਜਵਾਨਾਂ ਦੇ ਵਿੱਚ ਜੋਸ਼ ਆ ਪੂਰਾ, ਸਾਰੇ ਨੌਜਵਾਨ ਬੜੇ ਚੜ੍ਹਦੀ ਕਲਾ ਨਾਲ ਲੱਗੇ ਆ ਜੀ।
ਚੜ੍ਹਦੀ ਕਲਾ 'ਚ ਹੋ? ਤੇ ਕਰ ਦੋਗੇ ਮੋਰਚਾ ਫਤਿਹ?
ਬਿਲਕੁਲ, ਮੋਰਚਾ ਫਤਿਹ ਹੋਊਗਾ ਜੀ।
ਵੈਰੀ ਗੁੱਡ, ਵਾਹਿਗੁਰੂ ਦਾ ਆਸਰਾ ਜੀ। ਇਹ ਨੌਜਵਾਨ ਹੈ, ਕਹਿੰਦੇ ਕਿ ਚੜ੍ਹਦੀ ਕਲਾ 'ਚ ਆਂ ਤੇ ਮੋਰਚਾ ਫਤਿਹ ਕਰਕੇ ਹੀ ਸਾਹ ਲਵਾਂਗੇ।
ਬੋਲੇ ਸੋ ਨਿਹਾਲ।
ਇੱਥੋਂ ਇਹਨਾਂ ਦਾ ਹੌਸਲਾ ਪਹਿਚਾਣਿਆ ਜਾਂਦਾ ਸਾਡੇ ਪੰਜਾਬੀ ਨੌਜਵਾਨਾਂ ਦਾ। ਸੋ ਮੈਂ ਹੋਰ ਵੀ ਦਿਖਾ ਦਿਆਂ ਕਿ ਇੱਥੇ ਜੇਸੀਬੀਆਂ, ਇਹ ਕੋਈ ਪੇਮੈਂਟ ਤੇ ਨਹੀਂ ਹੈ। ਮੈਨੂੰ ਇਹ ਵੀ ਪਤਾ ਲੱਗਾ ਕਿ ਕਈਆਂ ਨੇ ਇੱਥੇ ਸਿਰਫ ਆਪਣਾ ਜਿਹੜਾ ਹੈਗਾ ਹੈ, ਭੇਜੀਆਂ ਹੋਈਆਂ ਸੇਵਾ ਭਾਵਨਾ ਦੇ ਨਾਲ। ਅਵਤਾਰ ਸਿੰਘ ਜੀ ਇਹ ਪ੍ਰਸ਼ਾਦ ਦੀ ਸੇਵਾ ਤੇ ਲੱਗੇ ਹੋਏ ਹੈ। ਇਹਨਾਂ ਦਾ ਵੀ ਬਹੁਤ ਯੋਗਦਾਨ ਹੈ, ਕਿਉਂਕਿ ਨਹੀਂ ਵਾਰ-ਵਾਰ ਸਾਨੂੰ ਸੱਦ ਕੇ ਇੱਥੋਂ ਦੀ ਕਵਰੇਜ ਕਰਵਾਈ ਹੈ ਕਿ ਸਾਨੂੰ ਬਚਾਇਆ ਜਾਵੇ ਤੇ ਸਾਡਾ ਜਿਹੜਾ ਮੌਕਾ ਦੇਖਿਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ, ਬਹੁਤ ਕੁਝ ਹੋਇਆ ਹੈ। ਸੋ ਇਹ ਘੱਟੋ ਘੱਟ ਇੱਕ ਮਹੀਨਾ ਪਹਿਲਾਂ ਹੀ ਸਾਨੂੰ ਇਹਨਾਂ ਨੇ ਸੂਚਿਤ ਕਰ ਦਿੱਤਾ ਸੀਗਾ ਤੇ ਅਸੀਂ ਖਬਰਾਂ ਵੀ ਫਲੈਸ਼ ਕੀਤੀਆਂ ਸੀ ਕਿ ਇਦਾਂ ਦੀ ਇੱਥੇ ਸਮੱਸਿਆ ਚੱਲ ਰਹੀ ਹੈ। ਸੋ ਨਾਲ ਦੀ ਨਾਲ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਅਸੀਂ ਤਾਜ਼ਾ ਸਥਿਤੀ ਜਿਹੜੀ ਹਰ ਗਤੀਵਿਧੀ ਹਰ ਦਿਖਾ ਸਕੀਏ। ਸੋ ਨਾਲੇ ਨਾਲ ਇਹ ਲੰਗਰ ਵੀ ਨਾਲੇ ਨਾਲ ਲੈ ਕੇ ਆ ਰਹੇ ਆ ਸਾਰੇ ਦਾਨੀ ਪੁਰਸ਼ ਜਿਹੜੇ ਆ ਇੱਥੋਂ ਦੀ ਸੇਵਾਦਾਰ। ਬਾਬਾ ਜੀ, ਕਿੱਥੋਂ ਆਏ ਹੋ?
ਭਾਜੀ, ਚੱਕਦਾਨੇ ਤੋਂ ਜੀ, ਚੱਕਦਾਨਾ।
ਇਹ ਕਿੱਥੋਂ ਆ ਰਿਹਾ ਲੰਗਰ ਜੀ?
ਚੱਕਦਾਨਾ ਭਾਈ, ਚੱਕਦਾਨਾ।
ਇਹ ਸਮੂਹ ਸੰਗਤ ਵੱਲੋਂ ਜੀ?
ਹਾਂਜੀ, ਹਾਂਜੀ।
ਵੈਰੀ ਗੁੱਡ, ਬੜਾ ਧੰਨਵਾਦ ਜੀ।
ਇਹਨਾਂ ਦੀਆਂ ਭਰਾਵਾਂ ਦਾ ਭਾਈ।
ਸਰ, ਅੱਜ ਤੁਸੀਂ ਬੁਰਜ ਟਹਿਲਦਾਸ ਦੇ ਬੰਨ੍ਹ ਤੇ ਖੜੇ ਹੋ, ਤੇ ਸਥਿਤੀ ਕੀ ਹੈ ਜੀ?
ਬਾਈ ਜੀ, ਇਹ ਹੈ ਵੀ ਦਰਅਸਲ ਪਰਸੋਂ ਦੀਆਂ ਡਿਊਟੀਆਂ ਲੱਗੀਆਂ ਸੀ ਸਾਡੀਆਂ ਇੱਥੇ, ਦਿਨ ਰਾਤ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਦਿਨੇ 8 ਤੋਂ 8 ਮੇਰੀ ਹੈ ਜਿਵੇਂ, ਰਾਤ ਨੂੰ ਐਸਡੀਓ ਸਾਹਿਬ ਦੀ ਇੱਥੇ ਡਿਊਟੀ, ਨਾਲ ਪਟਵਾਰੀ ਸਾਹਿਬਾਨ ਦੀਆਂ ਡਿਊਟੀਆਂ ਇੱਥੇ ਦਿਨ ਰਾਤ ਉਹਨਾਂ ਦੀਆਂ ਵੀ ਲਾਈਆਂ ਹੋਈਆਂ ਨੇ।
ਤੁਸੀਂ ਆਪਣਾ ਫਿਰ ਦੱਸ ਦਿਓ।
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ, ਮੈਂ ਐਜ਼ ਏ ਤਹਿਸੀਲਦਾਰ ਕੰਮ ਕਰਦਾ ਨਵਾਂਸ਼ਹਿਰ। ਤੇ ਜਿਹੜਾ ਪਾਣੀ ਹੈ ਦਰਅਸਲ ਉਹ ਹੁਣ ਅੱਜ ਬੰਨ੍ਹ ਦੇ ਬਿਲਕੁਲ ਨਾਲ ਲੱਗ ਗਿਆ ਤੇ ਨਾਲ ਖੋਰਾ ਲਾ ਰਿਹਾ ਬੰਨ੍ਹ ਨੂੰ, ਜਿਹਦੇ ਕਰਕੇ ਮਤਲਬ ਬੰਨ੍ਹ ਨੂੰ ਇਸ ਟਾਈਮ ਰਿਸਕ ਤੇ ਅਸੀਂ ਮੰਨ ਰਹੇ ਹਾਂ, ਪੂਰਾ ਖਤਰਾ ਹੈ ਇੱਥੇ। ਤੇ ਸਾਰੇ ਪਰ ਲੱਗੇ ਹੋਏ ਆ, ਪਰ ਸਥਿਤੀ ਕੰਟਰੋਲ 'ਚ ਆ ਸਾਡੇ, ਮਤਲਬ ਇਹਨੂੰ ਹੋਣ ਨਹੀਂ ਕੋਈ ਦਿੰਦੇ, ਇੰਨਾ ਸਾਨੂੰ ਹੌਸਲਾ ਹੈਗਾ। ਤੇ ਜਿਹੜਾ ਯੂਥ ਹੈ, ਘਬਰਾਉਣ ਦੀ ਲੋੜ ਕਿਸੇ ਨੂੰ ਨਹੀਂ ਹੈਗੀ ਜੀ।
ਘਬਰਾਉਣ ਦੀ ਲੋੜ ਨਹੀਂ?
ਇੰਨਾ ਮੁੰਡੇ ਯੂਥ ਲੱਗਿਆ ਹੋਇਆ ਪਿੰਡ ਦਾ, ਬਾਕੀ ਪ੍ਰਸ਼ਾਸਨ ਨਾਲ ਲੱਗਿਆ ਹੋਇਆ ਹੈਗਾ ਤੇ ਪ੍ਰਮਾਤਮਾ ਕਿਰਪਾ ਕਰੂਗਾ ਜੀ।
ਜੀ ਸਰ, ਇੱਕ ਜ਼ਰੂਰ ਲੋਕਾਂ ਦੀ ਥੋੜ੍ਹੀ ਜਿਹੀ, ਜਿੰਨੀ ਕੁ ਮੈਂ ਸਾਰੇ ਪੁੱਛ ਪੁੱਛ ਕੇ ਆਇਆ, ਥੋੜ੍ਹਾ ਜਿਹਾ ਨਾਰਾਜ਼ ਦਿਖਦੇ ਆ ਪ੍ਰਸ਼ਾਸਨ ਤੋਂ ਵੀ ਸਾਡੇ ਕੋਈ ਮਤਲਬ ਉਹ ਜਿੰਨਾ ਜ਼ੋਰ ਲਾਉਣਾ ਚਾਹੀਦਾ ਓਨਾ ਨਹੀਂ ਲੱਗ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ, ਐਂ ਹੁੰਦਾ ਜੀ, ਕੁਛ ਕੁ ਨਾ ਗੱਲਾਂ ਜਿਹੜੀਆਂ ਟੈਕਨੀਕਲ ਡਿਪਾਰਟਮੈਂਟ ਦੀਆਂ ਹੁੰਦੀਆਂ, ਉਹਨਾਂ ਨਾਲ ਇਹਨਾਂ ਦੀ ਨਾਰਾਜ਼ਗੀ ਹੈਗੀ ਹੈ ਟੈਕਨੀਕਲ ਡਿਪਾਰਟਮੈਂਟਸ ਨਾਲ, ਮਤਲਬ ਜਿਵੇਂ ਕੁਛ ਸਮਾਨ ਦੀ ਸੀ ਜਾਂ ਹੋਰ ਸੀ, ਪਰ ਇਹਨਾਂ ਨੂੰ ਕੱਲ੍ਹ ਸ਼ਾਮ ਤੋਂ ਮੁੜ ਕੇ ਅੱਜ ਹੁਣ ਸਹੀ ਹੈ, ਸਾਰਾ ਕੁਝ ਚੱਲ ਰਿਹਾ ਇੱਥੇ।
Thank you ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਜਿਹੜੀ ਆ ਬੋਰਿਆਂ ਦੀ ਸੇਵਾ, ਮਿੱਟੀ ਦੇ ਬੋਰਿਆਂ ਦੀ ਸੇਵਾ ਲਗਾਤਾਰ ਜਿਹੜੀ ਆ ਰਹੀ ਹੈ।
ਜੀ, ਧੰਨਵਾਦ।
ਸੋ ਕਿਸ ਤਰ੍ਹਾਂ ਦੇਖੋ, ਉਹ ਮੈਂ ਦਿਖਾ ਦਿਆਂ, ਧੁਰ ਤੱਕ ਜਿਹੜਾ ਪੂਰੀ ਤਰ੍ਹਾਂ ਜਦੋਜਹਿਦ ਹੋ ਰਹੀ ਹੈ।
ਪਹਿਲਾਂ ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਸਾਰੇ ਬੱਚਿਆਂ ਦੀ ਔਰ ਇਲਾਕਾ ਨਿਵਾਸੀਆਂ ਦੀ ਤੇ ਮਿਹਰ ਕਰੋ। ਖਵਾਜਾ ਵਲੀ ਹਰ ਪਾਸੇ, ਹਰ ਇੱਕ ਏਰੀਏ ਦੇ ਵਿੱਚ ਜਿੱਥੇ ਵੀ ਢਾਹ ਲੱਗੀ ਆ, ਖਵਾਜਾ ਵਲੀ ਅੱਗੇ ਮੈਂ ਬੇਨਤੀ ਕਰਦਾ, ਹਰ ਪਾਸੇ ਸੁੱਖ ਸ਼ਾਂਤੀ ਦੀ ਖਬਰ ਆਵੇ। ਮੈਂ ਅਰਦਾਸ ਕਰਦਾ, ਸਾਡੇ ਡੇਢ ਦੋ ਕੁ ਮਹੀਨੇ ਪਹਿਲਾਂ ਦੇ ਅਸੀਂ ਲੱਗੇ ਹੋਏ ਹਾਂ ਔਰ ਉੱਥੇ ਆਹ ਤੀਜੀ ਨਿਆਜ਼ ਆ ਸਾਡੀ ਦਿੱਤੀ ਆ ਤੇ ਖਵਾਜਾ ਵਲੀ ਨੇ ਸਾਡੇ ਤੇ ਮਿਹਰ ਕਰਤੀ ਜੀ। ਔਰ ਇੱਦਾਂ ਹੀ ਮੈਂ ਕਹਿੰਦਾ ਮੇਰੇ ਇਲਾਕੇ ਦੇ ਉੱਤੇ ਆਹ ਬੁਰਜ ਟਹਿਲਦਾਸ ਤੇ ਮੁਰ ਠੋਕਰ ਨੂੰ ਢਾਹ ਲੱਗੀ ਆ ਔਰ ਜਿੱਦਾਂ ਅੱਗੇ ਮਿਹਰ ਕੀਤੀ ਆ ਖਵਾਜਾ ਵਲੀ ਨੇ, ਇੱਦਾਂ ਹੀ ਮੈਂ ਹੱਥ ਬੰਨ੍ਹ ਕੇ ਦਸਾਂ ਪਾਤਸ਼ਾਹੀਆਂ ਮੂਹਰੇ ਔਰ ਖਵਾਜਾ ਵਲੀ ਜੀ ਮੂਹਰੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਭ ਨੂੰ ਰਸਦੇ ਬਸਦੇ ਰੱਖੀਂ ਔਰ ਜਿੱਦਾਂ ਮੇਰੇ ਬੱਚੇ ਲੱਗੇ ਹੋਏ ਸੇਵਾ ਕਰਨ, ਇਹਨਾਂ ਦੀ ਸੇਵਾ ਭਾਵਨਾ ਨੂੰ ਫਲ ਲਾਈਂ ਔਰ ਹਰੇਕ ਜ਼ਿਮੀਂਦਾਰ ਦਾ ਕਿਣਕਾ ਕਿਣਕਾ ਬਚਾਇਓ। ਔਰ ਅਸੀਂ ਤਾਂ ਸਿਰਫ ਅਰਦਾਸ ਹੀ ਕਰ ਸਕਦੇ ਹਾਂ, ਹੋਰ ਸਾਡੇ ਕੋਲ ਜਾਂ ਮਿਹਨਤ ਕਰ ਸਕਦੇ ਹਾਂ।
ਸਿੰਘ ਜੀ, ਸਥਿਤੀ ਕੀ ਆ ਹੁਣ? ਸਥਿਤੀ ਦਰਸ਼ਕਾਂ ਨੂੰ ਦੱਸ ਦਿਓ।
ਸਥਿਤੀ ਜੀ, ਸਥਿਤੀ ਬਿਲਕੁਲ ਨਾਜ਼ੁਕ ਆ। ਉਹ ਉੱਥੋਂ ਦਿਖਾਲਦੇ ਆ ਤੁਹਾਨੂੰ, ਉਹ ਜਿੱਥੇ ਬੱਚੇ ਆ, ਉੱਥੋਂ ਬੰਨ੍ਹ ਬਹਿ ਗਿਆ। ਮੈਨੂੰ ਹੁਣੇ ਪਤਾ ਲੱਗਿਆ, ਮੈਂ ਉੱਥੋਂ ਆਇਆ, ਇਹੀ ਬੁਰਜ ਸੀ, ਉੱਥੋਂ ਬੰਨ੍ਹ ਬਹਿ ਗਿਆ ਜੀ। ਔਰ ਬਸ ਬੇਨਤੀ ਆ ਖਵਾਜਾ ਵਲੀ ਅੱਗੇ ਵੀ ਬਸ ਮਿਹਰ ਕਰੋ, ਜਿੱਦਾਂ ਵੀ ਹੈਗੇ ਤੁਸੀਂ ਆਪਣੇ ਟਿਕਾਣੇ ਸਿੱਧੇ ਚਲੋ ਔਰ ਸੰਗਤ ਤੇ ਮਿਹਰ ਭਰਿਆ ਹੱਥ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।